ਸਤਿਕਾਰਯੋਗ ਪੰਜਾਬੀ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਜੇ ਤੁਸੀਂ ਸਾਡਾ YouTube channel ਲੋਕ ਮੁੱਦੇ 1984 ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਬੇਨਤੀ ਹੈ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪੰਜਾਬੀਓ, ਜਿਸ ਤਰ੍ਹਾਂ ਮੈਂ ਬਤੌਰ ਸਾਬਕਾ ਸੂਬਾ ਪ੍ਰਧਾਨ ਇਨਸਾਫ ਦੀ ਅਵਾਜ਼ ਜਥੇਬੰਦੀ ਤੇ ਸਾਡੀ ਪੂਰੀ ਪੰਜਾਬ ਟੀਮ ਜੋ ਇਨਸਾਫ ਦੀ ਅਵਾਜ਼ ਜਥੇਬੰਦੀ ਦੀ ਹੈ, ਵਾਰ-ਵਾਰ ਤੁਹਾਨੂੰ ਰੋਜ਼ਾਨਾ ਬੇਨਤੀਆਂ ਕਰ ਰਹੀ ਹੈ, ਅੱਜ ਵੀ ਮੈਂ ਦੁਬਾਰਾ ਉਹਨਾਂ ਬੇਨਤੀਆਂ ਨੂੰ ਦੁਹਰਾਉਣਾ ਹੈ। ਉਹਨਾਂ ਨੂੰ ਦੁਹਰਾਉਣ ਤੋਂ ਪਹਿਲਾਂ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ ਹੈ ਕਿ ਅੱਜ ਦੇ ਬਹੁਤ ਸਾਰੇ ਹਿੰਦੀ, ਅੰਗਰੇਜ਼ੀ ਤੇ ਪੰਜਾਬੀ ਦੇ ਅਖਬਾਰਾਂ ਦੇ ਵਿੱਚ ਇੱਕ ਇਸ਼ਤਿਹਾਰ ਛਪਿਆ ਹੋਇਆ ਹੈ, ਜਿਸ ਦੇ ਵਿੱਚ PACL ਭਾਵ ਪਰਲ ਕੰਪਨੀ ਦੀਆਂ ਜੋ ਜਾਇਦਾਦਾਂ ਹਨ, ਉਹਨਾਂ ਨੂੰ ਨਿਲਾਮ ਕਰਨ ਸੰਬੰਧੀ ਵੇਰਵਾ ਦਿੱਤਾ ਗਿਆ ਹੈ। ਇਹ ਜੋ ਵੇਰਵਾ ਹੈ, ਜੋ ਇਸ਼ਤਿਹਾਰ ਹਨ, ਜੋ ਇਹ ਲੋਢਾ ਕਮੇਟੀ ਵੱਲੋਂ ਛਾਪੇ ਗਏ ਹਨ, ਛਪਵਾਏ ਗਏ ਹਨ, ਇਹ ਇਨਸਾਫ ਦੀ ਅਵਾਜ਼ ਜਥੇਬੰਦੀ ਦੀ ਪਿਛਲੇ 10 ਸਾਲ ਤੋਂ ਕੀਤੀ ਹੋਈ ਮਿਹਨਤ ਤੇ ਜੋ 17 ਅਕਤੂਬਰ 2024, 3 ਫਰਵਰੀ 2025 ਅਤੇ 5 ਅਗਸਤ 2024 ਨੂੰ ਜੋ ਡਾਕਟਰ ਧਰਮਵੀਰ ਗਾਂਧੀ ਜੀ ਦੁਆਰਾ ਬੀਜੇ ਹੋਏ ਬੀਜ, ਜੋ ਬੀਜ ਸੀਗਾ, ਉਹ ਬੀਜ ਪੁੰਗਰ ਕੇ ਬੂਟਾ ਬਣ ਚੁੱਕਾ ਹੈ। ਜੋ ਉਸ ਦਿਨ ਵਿੱਤ ਮੰਤਰਾਲੇ ਨਾਲ ਮੀਟਿੰਗਾਂ ਹੋਈਆਂ, ਉਹ ਭਾਵੇਂ 3 ਫਰਵਰੀ ਦੀ ਹੋਵੇ, ਭਾਵੇਂ 17 ਅਕਤੂਬਰ ਦੀ ਹੋਵੇ, ਉਹ ਇੱਕ ਬੂਟਾ ਬਣ ਚੁੱਕਾ ਹੈ। ਇਹ ਮੁੱਦਾ ਹੁਣ ਕੇਂਦਰ ਸਰਕਾਰ ਦੇ ਗਲੇ ਦੀ ਹੱਡੀ ਬਣਦਾ ਜਾ ਰਿਹਾ ਹੈਗਾ। ਸੋ ਇਹ ਤੁਸੀਂ ਦੇਖਣਾ ਹੈ ਕਿ ਇਸ ਮੁੱਦੇ ਨੂੰ ਆਪਾਂ ਕਿੰਨਾ ਕੁ ਛੇਤੀ ਨਿਬੇੜਨਾ ਹੈ। ਭਾਵ ਆਪਾਂ ਜਿੰਨਾ ਛੇਤੀ ਇਸ ਮੁੱਦੇ ਨੂੰ ਨਿਬੇੜਾਂਗੇ, ਓਨਾ ਛੇਤੀ ਹੀ ਜਿਹੜੀ ਲੋਕਾਂ ਦੇ ਪੈਸੇ ਆ ਉਹ ਵਾਪਸ ਆਉਣਗੇ ਤੇ ਨਿਬੜੇਗਾ ਤਾਂ ਜੇ ਅਸੀਂ ਸਾਰੇ ਦੇ ਸਾਰੇ ਇਕੱਠੇ ਹੋਵਾਂਗੇ। ਮੈਂ ਰੋਜ਼ਾਨਾ ਦੀ ਤਰ੍ਹਾਂ ਅੱਜ ਫੇਰ ਬੇਨਤੀ ਕਰਦਾ ਸਾਰੇ ਜ਼ਿਲ੍ਹਿਆਂ ਦੇ, ਸਾਰੇ ਪੰਜਾਬ ਦੇ ਵਾਸੀਆਂ ਨੂੰ, ਜਿਨ੍ਹਾਂ ਦਾ ਪਰਲ ਕੰਪਨੀ 'ਚ ਪੈਸਾ ਲੱਗਿਆ, ਉਹਨਾਂ ਦੇ ਰਿਸ਼ਤੇਦਾਰਾਂ ਦਾ ਲੱਗਿਆ ਹੋਵੇ, ਭਾਵੇਂ ਭੈਣ ਭਾਈਆਂ ਦਾ ਲੱਗਿਆ ਹੋਵੇ, ਕਿਰਪਾ ਕਰਕੇ ਸਾਰੇ ਦੇ ਸਾਰੇ ਇਨਸਾਫ ਦੀ ਅਵਾਜ਼ ਜਥੇਬੰਦੀ ਨਾਲ ਜੁੜੋ, ਤਾਂ ਜੋ ਆਪਾਂ ਇਕੱਠੇ ਹੋ ਕੇ ਇਹ ਜੋ ਲੱਗਿਆ ਹੋਇਆ ਬੂਟਾ ਹੈ, ਇਸ ਨੂੰ ਜੋ ਬੂਰ ਪੈਣਾ ਸ਼ੁਰੂ ਹੋਇਆ, ਉਸ ਨੂੰ ਫਲ ਦੇ ਰੂਪ ਵਿੱਚ ਲੈ ਸਕੀਏ। ਨਾਲ ਹੀ ਮੈਂ ਇਹ ਗੱਲ ਵੀ ਕਹਿਣਾ ਜ਼ਰੂਰੀ ਸਮਝੂੰਗਾ ਕਿ ਇਨਸਾਫ ਦੀ ਅਵਾਜ਼ ਜਥੇਬੰਦੀ, ਅੱਜ ਬਹੁਤ ਸਾਰੇ ਲੋਕ ਹਨ ਜੋ ਪਰਲ ਕੰਪਨੀ ਤੋਂ ਕਾਟ ਦੇ ਕੇ, ਭਾਵ ਕੁਝ ਨਾ ਕੁਝ ਕਟਵਾ ਕੇ ਵੀ ਆਪਣਾ ਪੈਸਾ ਲੈਣ ਨੂੰ ਤਿਆਰ ਹਨ, 20%, 10%, 30%। ਪਰੰਤੂ ਜੇ ਤੁਸੀਂ ਸਾਥ ਦਿੱਤਾ ਤਾਂ ਇਨਸਾਫ ਦੀ ਅਵਾਜ਼ ਜਥੇਬੰਦੀ ਦੀ ਸੋਚ ਇਹ ਹੈ, ਕਾਟ ਦੇ ਕੇ ਨਹੀਂ, ਜਿਹੜੀ ਜ਼ਮੀਨ ਉਸ ਟਾਈਮ 'ਤੇ 2 ਲੱਖ ਦੀ ਲਈ ਸੀ ਨਾ ਕੰਪਨੀ ਨੇ, ਅੱਜ 30-40 ਲੱਖ ਦਾ ਕਿੱਲਾ ਹੋ ਗਿਆ ਉਹ। ਅਸੀਂ ਕਾਟ ਦੇ ਕੇ ਨਹੀਂ, ਅਸੀਂ ਜੇ ਸੰਘਰਸ਼ ਜਾਰੀ ਰੱਖਿਆ ਤੇ ਸਾਰਿਆਂ ਨੇ ਸਾਥ ਦਿੱਤਾ ਤਾਂ ਸਮੇਤ ਵਿਆਜ ਪੈਸਾ ਭਾਰਤ ਸਰਕਾਰ ਤੋਂ ਲਵਾਂਗੇ। ਇਹ ਭਾਰਤ ਸਰਕਾਰ ਦੇ ਦੁਆਰਾ ਹੀ ਜੋ ਇਸ਼ਤਿਹਾਰ ਹੈ, ਇਹ ਨਿਲਾਮੀ ਦਾ ਜੋ ਦਿੱਤਾ ਗਿਆ, ਅਖਬਾਰਾਂ ਦੇ ਵਿੱਚ ਦਿੱਤਾ ਗਿਆ ਹੈਗਾ। ਤੇ ਇਨਸਾਫ ਦੀ ਅਵਾਜ਼ ਜਥੇਬੰਦੀ ਦਾ ਮੈਂ ਬੇਨਤੀ ਕਰਦਾ ਗਾ ਬਾਰ-ਬਾਰ, ਸਾਰੇ ਸਾਥ ਦਿਓ, ਇਨਸਾਫ ਦੀ ਅਵਾਜ਼ ਜਥੇਬੰਦੀ ਦੇ ਮੈਂਬਰ ਬਣੋ। ਜਿੱਥੇ ਵੀ ਅਸੀਂ ਕੋਈ ਆਵਾਜ਼ ਦਿੰਦੇ ਹਾਂ ਤਾਂ ਇਕੱਠੇ ਹੋਵੋ, ਤਾਂ ਜੋ ਸਾਡਾ ਦਬਦਬਾ ਜਿਹੜਾ ਉਹ ਬਣਿਆ ਰਹੇ। ਤੇ ਉਮੀਦ ਕਰਦੇ ਹਾਂ ਕਿ ਥੋੜ੍ਹੇ ਸਮੇਂ ਵਿੱਚ ਆਉਣ ਵਾਲੇ 'ਚ ਤੁਸੀਂ ਸਾਰੇ ਸਾਥ ਦਿਓਗੇ ਤੇ ਆਪਾਂ ਇਹ ਮੋਰਚਾ ਜਿਹੜਾ ਫਤਿਹ ਕਰ ਲਵਾਂਗੇ। ਇਸ ਤੋਂ ਬਾਅਦ ਹੋਰ ਵੀ ਬਹੁਤ ਲੜਾਈਆਂ ਲੜਨੀਆਂ। ਸੋ ਅੱਜ ਦੀ ਵੀਡੀਓ 'ਚ ਇੰਨਾ ਹੀ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।